ਆ ਹੁਣੇ ਇਨਫੋਰਮੇਸ਼ਨ ਮਿਲੀ ਹੈ ਜੀ ਕਿ ਇੱਕ ਕੋਈ FIR number ਹੈ 208 ਝਬਾਲ ਦੀ, ਇਹ 11 ਨਵੰਬਰ ਦੀ ਹੈ। ਇਹ ਸਾਰੇ ਅਨਨੋਨ ਬੰਦੇ ਹੈ, ਮੁਕੱਦਮਾ ਦਰਜ ਹੈ, ਉਹਦੇ ਵਿੱਚ ਗ੍ਰਿਫਤਾਰੀ ਉਹਨਾਂ ਨੇ ਭਾਲੀ ਹੈ।
ਕੰਚਨਪ੍ਰੀਤ ਗ੍ਰਿਫਤਾਰ ਕਰ ਲਈ ਗਈ ਹੈ?
ਅਰੈਸਟ ਕਰ ਲਿਆ ਹੈ। ਔਰ ਮਤਲਬ ਇਹ ਹੈ ਕਿ ਇਸ ਤੋਂ ਵੱਡੀ ਲਾਹਨਤ ਜਿਹੜੀ ਹੈ ਸਰਕਾਰ ਵਾਸਤੇ ਕੋਈ ਨਹੀਂ ਹੋ ਸਕਦੀ।
ਹੁਣ ਕੰਚਨਪ੍ਰੀਤ ਕੌਰ ਪੁਲਿਸ ਦੀ ਗ੍ਰਿਫਤ 'ਚ ਹੈ।
ਹਾਂਜੀ, ਅਰੈਸਟ ਪਾ ਲਈ ਹੈ ਜੀ।
ਕਿਸ ਕੇਸ ਧਾਰਾ ਕਿਹੜੀ ਚ
ਇਹ 208 ਨੰਬਰ FIR ਹੈ ਜੀ ਥਾਣਾ ਝਬਾਲ ਦੀ।
ਧਾਰਾ
11 ਜਿਹੜੀ ਹੈ ਨਵੰਬਰ ਦਾ ਕੇਸ ਹੈ। ਇਹ ਹੈਗਾ ਜੀ ਮੁਕੱਦਮਾ ਨੰਬਰ 208, ਮੈਂ ਦੱਸ ਹੀ ਦਿੱਤਾ ਆ। ਇਹ ਧਾਰਾ ਹੈਗੀ ਆ 174 ਓਬਲੀਕ।